ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਘੁੰਮਣਾ ਦੇ ਵਿੱਚ। ਸੋ ਇੱਥੇ ਬਹੁਤ ਵੱਡਾ ਜਿਹੜਾ barsi smagam ਜਿਹੜਾ ਵਾ ਉਹ ਕਰਵਾਇਆ ਜਾਂਦਾ ਹਰ ਸਾਲ।
ਆਪਾਂ ਮਨਾ ਰਹੇ ਹਾਂ। ਇਹਦੇ 'ਚ ਸਾਡਾ ਪਿਛਲੇ ਕੋਈ ਘੱਟ ਤੋਂ ਘੱਟ ਪੱਚੀ ਸਾਲ ਤੋਂ ਕੈਲੇ ਕਲਾਂ ਦਾ ਲੰਗਰ ਜਿਹੜਾ ਨਾ ਚਾਹ ਤੇ ਪਕੌੜਿਆਂ ਦਾ, ਤੇ ਇਸ ਸਾਲ ਵੀ ਸਾਡਾ ਇਲਾਕੇ ਦੀਆਂ ਜਿੰਨੇ ਨਗਰ ਆ ਨਾ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਜਿਹੜੀਆਂ ਦੇਸਾਂ ਵਿਦੇਸਾਂ ਤੋਂ ਸੰਗਤਾਂ ਆਉਂਦੀਆਂ ਨੇ ਨਾ, ਅਸੀਂ ਉਹਨਾਂ ਨੂੰ ਜੀ ਆਇਆਂ ਕਹੀਏ। ਅਸੀਂ ਸਾਰਾ ਇਲਾਕਾ ਹੀ ਜਿਹੜਾ ਵਾ ਸੇਵਾ ਕਰੀਏ। ਸਾਡੇ ਘਰ ਇੱਕ ਮਹਿਮਾਨ ਆਉਂਦੇ ਆ ਦੂਰੋਂ ਦੂਰੋਂ, ਉਸੇ ਸੰਬੰਧ ਦੇ ਵਿੱਚ ਹੀ ਸਾਰੇ ਨਗਰ ਵੱਲੋਂ ਬੜੀ ਚੜ੍ਹਦੀ ਕਲਾ ਦੇ ਨਾਲ ਹੀ ਇਹ ਪ੍ਰਬੰਧ ਕੀਤੇ ਜਾਂਦੇ ਨੇ। ਤੇ ਪਹਿਲਾਂ ਹੀ ਸਾਡਾ ਲੰਗਰ ਹੁੰਦਾ ਵਾ, ਤੇ ਇੱਥੋਂ ਹੀ ਸੰਗਤਾਂ ਚਾਹ ਪਕੌੜਾ ਛਕ ਕੇ ਵੀ ਅੱਗੇ ਜਿਹੜੇ ਦੀਵਾਨਾਂ ਦੇ ਵਿੱਚ katha vachak ਜਾਂ ਕੀਰਤਨੀਏ ਆਏ ਹੁੰਦੇ ਆ, ਉਹਨਾਂ ਦੀਆਂ ਵਿਚਾਰਾਂ ਸੁਣਦੀਆਂ ਨੇ ਤੇ ਬਾਬਾ ਜੀ ਦੇ ਪਾਵਨ ਦਰਬਾਰਾਂ ਤੇ ਦਰਸ਼ਨ ਦਿਦਾਰੇ ਕਰਦੀਆਂ ਨੇ। ਤੇ ਬੜੀ ਚੜ੍ਹਦੀ ਕਲਾ ਦੇ ਵਿੱਚ ਸਾਰੇ ਨੌਜਵਾਨ ਵੀਰ ਪਿਛਲੇ ਦਸ ਦਿਨ ਤੋਂ ਹੀ ਸਮਝ ਲਓ ਤਿਆਰੀ ਕਰਨ ਡਏ ਆ।
ਇਹ ਬਾਬਾ ਜੀ ਚੌਵੀ ਘੰਟੇ ਜਿਹੜਾ ਲੰਗਰ ਚੱਲੇਗਾ?
ਚੌਵੀ ਘੰਟੇ ਚੱਲਣਾ ਜੀ। ਇਹ ਕੱਲ੍ਹ ਤੋਂ ਆਰੰਭਤਾ ਜੀ। ਇਹ ਅੱਜ ਹੀ ਪੰਡਾਲ ਦੇਖ ਲਓ ਤੁਸੀਂ ਲੱਗ ਰਹੇ ਨੇ ਜਿੱਥੇ ਜਿੱਥੇ ਵੀ ਲੰਗਰ ਲੱਗਣੇ ਨੇ। ਇਹ ਤੇਈ ਤਰੀਕ ਤੋਂ ਹੀ ਸਵੇਰ ਤੋਂ ਜਿਹੜਾ ਵਾ ਉਹ ਲੰਗਰਾਂ ਦੀ ਆਰੰਭਤਾ ਹੋ ਜਾਣੀ ਆ, ਤੇ ਪੱਚੀ ਤਰੀਕ ਨੂੰ ਸ਼ਾਮਾਂ ਦੇ ਨੌ ਦਸ ਵਜੇ ਤੱਕ ਜਿਹੜੇ ਸਾਰੇ ਲੰਗਰਾਂ ਦੇ ਪ੍ਰਬੰਧ ਨੇ ਸਮੇਟੇ ਜਾਂਦੇ ਆ, ਤੇ ਛੇ ਵਜੇ ਤੱਕ ਸੰਗਤਾਂ ਜਿਹੜੀਆਂ ਨੇ ਉਹ ਪੂਰਾ ਬਾਬਾ ਜੀ ਦੀ ਮਿਹਰ ਨਾਲ ਪੰਡਾਲ ਭਰੇ ਰਹਿੰਦੇ ਆ। ਫੇਰ ਸੰਗਤਾਂ ਚਾਲੇ ਪਾਉਣੀਆਂ ਸ਼ੁਰੂ ਕਰਦੀਆਂ ਨੇ।
ਪਿੰਡ ਵਿੱਚ ਨੌਜਵਾਨਾਂ ਨੂੰ ਕਿਵੇਂ ਮਿਲੇ ਸੇਵਾ ਲੈਣੀ?
ਪਿੰਡ ਸਾਰਾ ਨੌਜਵਾਨ ਇਲਾਕਾ ਸਾਡਾ ਜਿਹੜਾ ਬਾਬਾ ਜੀ ਦੀ ਦੇਣ ਆ, ਬਹੁਤ ਅਪਾਰ ਕਿਰਪਾ ਵਾ। ਇੱਥੇ ਜਰੇ ਜਰੇ ਤੇ ਜਗ੍ਹਾ ਜਗ੍ਹਾ ਤੇ ਬਾਬਾ ਜੀ ਦੇ ਚਰਨ ਪਏ ਨੇ। ਇੱਥੇ ਕੋਈ ਵੀ ਨਗਰ ਜਾਂ ਕੋਈ ਵੀ ਘਰ ਜਾਂ ਕੋਈ ਵੀ ਪਰਿਵਾਰ ਐਸਾ ਨਹੀਂਗਾ ਜਿਹੜਾ ਬਾਬਾ ਜੀ ਦੇ ਨਾਲ ਸ਼ਰਧਾ ਨਹੀਂ ਰੱਖਦਾ, ਇਸ ਇਹ ਦਰਬਾਰਾਂ ਦੇ ਨਾਲ ਸ਼ਰਧਾ ਨਹੀਂ ਰੱਖਦਾ। ਅਥਾਹ ਸ਼ਰਧਾ ਵਾ। ਦਿਨ ਰਾਤ ਲੋਕੀ ਇਹ ਸੇਵਾ ਜਿਹੜੀ ਕਰਨ ਲਈ ਤਤਪਰ ਰਹਿੰਦੇ ਆ, ਭਾਵੇਂ ਜਿੰਨੇ ਮਰਜ਼ੀ ਲੰਗਰ ਪ੍ਰਬੰਧ ਕਰਨੇ ਪੈਣ। ਚੜ੍ਹਦੀ ਕਲਾ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਆਉਂਦੀਆਂ ਨੇ ਤੇ ਲੱਖਾਂ ਦੇ ਹੀ ਪੈਸਿਆਂ ਦਾ ਪ੍ਰਬੰਧ ਜਿਹੜਾ ਉਹ ਹੁੰਦਾ, ਇਹ ਹਰ ਸਾਲ ਹੀ ਕਰਨਾ।
ਕੁਦਰਤੀ ਮਾਰ ਜੇ ਡੇਰਾ ਬਾਬਾ ਨਾਨਕ ਵੱਜੀ, ਕੋਈ ਅਸਰ ਕੋਈ ਪਤਾ ਉਧਰ ਇਲਾਕੇ ਤੋਂ ਲੋਕ ਪਏਗਾ?
ਇਹ ਇਹਨਾਂ ਦਰਬਾ ਬਾਬਾ ਜੀ ਦੇ ਦਰਬਾਰ ਵੱਲੋਂ ਵੀ, ਬਾਬਾ ਬੁੱਧ ਸਿੰਘ ਹੋਣਾ ਵੱਲੋਂ ਵੀ, ਬਾਬਾ ਲੋਕਦੀਪ ਹੋਣਾ ਤੇ ਬਾਬਾ ਅਮਰੀਕ ਸਿੰਘ ਵੱਲੋਂ ਵੀ ਹੜ੍ਹ ਪੀੜਤਾਂ ਦੀ ਬੜੀ ਚੜ੍ਹਦੀ ਕਲਾ ਦੇ ਵਿੱਚ ਜਿਹੜੀ ਹੈ ਨਾ ਉਹ ਸੇਵਾ ਕੀਤੀ ਗਈ ਆ। ਇੱਥੋਂ ਤੱਕ ਕਿ ਕਣਕ ਬੀਜਣ ਤੱਕ ਵੀ ਬੀਜ ਖਾਦ ਦਾ ਪ੍ਰਬੰਧ ਵੀ ਕਰਕੇ ਇਹ ਬਾਬਾ ਜੀ ਦੀ ਜਿੰਨੀਆਂ ਇਹ ਸੰਪਰਦਾਵਾਂ ਨਾਲ ਘੁੰਮਣਾ ਨਾਲ ਸੰਬੰਧ ਰੱਖਦੀਆਂ ਨੇ, ਉਹ ਅਜੇ ਵੀ ਹੜ੍ਹ ਪੀੜਤਾਂ ਦੀ ਮਦਦ ਜਿਹੜੀ ਕਰ ਰਹੀਆਂ ਨੇ, ਕਣਕ ਬੀਜਣ ਤੱਕ ਉਹਨਾਂ ਦੀ ਮਦਦ ਕਰਨਗੀਆਂ।
Waheguru ਜੀ ਕਾ ਖਾਲਸਾ, Waheguru.
ਬਾਬਾ ਇਹ ਲੰਗਰ ਕਿਸ ਬੰਦੇ?
ਲੰਗਰ ਜੀ ਸੰਤ ਬਾਬਾ ਹਜ਼ਾਰਾ ਸਿੰਘ ਛੋਟੇ ਘੁਮਾਣ ਵਾਲੇ ਸਾਡੇ ਸਾਡਾ ਨਗਰ ਕੈਲੇ ਕਲਾਂ ਵਾ, ਤੇ ਇੱਥੇ ਹਰ ਸਾਲ ਦੀ ਤਰ੍ਹਾਂ ਬਾਬਾ ਜੀ ਦੀ ਬਰਸੀ ਤੇ, ਜੋ ਕਿ ਸੰਤ ਬਾਬਾ ਹਜ਼ਾਰਾ ਸਿੰਘ ਦੀ ਸੈਂਤਵੀਂ ਬਰਸੀ ਆ, ਤੇ ਹਰ ਸਾਲ ਦੀ ਤਰ੍ਹਾਂ ਪਿੰਡ ਕੈਲੇ ਕਲਾਂ ਨਗਰ ਵੱਲੋਂ ਚਾਹ ਪਕੌੜਿਆਂ ਦਾ ਲੰਗਰ ਲਾਇਆ ਜਾਂਦਾ ਵਾ, ਤਾਂ ਜੋ ਸੰਗਤਾਂ ਨੂੰ ਕੋਈ ਇੱਥੇ ਕਿਸੇ ਚੀਜ਼ ਦੀ ਕਮੀ ਨਾ ਰਵੇ। ਜੋ ਕੈਲੇ ਕਲਾਂ ਦੀ ਸੰਗਤਾਂ ਨੌਜਵਾਨ ਜਿੰਨੇ ਵੀ ਆ, ਬਹੁਤ ਉਤਸ਼ਾਹ ਦੇ ਨਾਲ ਸੇਵਾ ਕਰਦੀਆਂ ਨੇ।
ਕਿੰਨੇ ਬਾਬਾ ਜੀ ਜਿਹੜੇ ਗੁਰਦੁਆਰੇ ਦੇ ਅਲੱਗ-ਅਲੱਗ ਰੋਡ ਤੇ ਕਿੰਨੇ ਲੰਗਰ?
ਇਹ ਮੇਰੇ ਖਿਆਲ ਕਮ ਸੇ ਕਮ ਕੋਈ ਬਹੁਤ ਜ਼ਿਆਦਾ ਲੰਗਰ ਆ, ਹਰ ਪਿੰਡ ਦੀ ਆਪ ਆਪਣੀ ਸ਼ਰਧਾ ਵਾ। ਇਹ ਤੋਂ ਅੱਗੇ ਸਾਡੇ ਕੈਲੇ ਕਲਾਂ ਦਾ ਹੀ ਲੰਗਰ ਆ, ਅ, ਅ, ਪ੍ਰਸ਼ਾਦਿਆਂ ਦਾ ਲੰਗਰ ਆ, ਅਗਲੇ ਕੋਲਾ ਚਾਹ ਦਾ ਕਾਫੀ ਜ਼ਿਆਦਾ ਵਾ ਵੀ ਵੱਡੀ ਤਾਦਾਦ ਵਿੱਚ ਲੰਗਰ ਲੱਗ ਰਹੇ।
ਕਿਸ ਤਰ੍ਹਾਂ ਤੁਹਾਡੇ ਲਈ ਜਿਹੜੇ ਸੰਗਤਾਂ ਲਈ ਪ੍ਰਬੰਧ?
ਸੰਗਤਾਂ ਲਈ ਜੀ ਪ੍ਰਬੰਧ ਬਹੁਤ ਵੱਡੇ ਕ- ਕੀਤੇ ਜਾ ਰਹੇ ਆ ਤੇ ਤੇਈ, ਚੌਵੀ, ਪੱਚੀ ਤੱਕ ਚਾਹ ਪਕੌੜਿਆਂ ਦਾ ਲੰਗਰ ਚੱਲੂਗਾ ਤੇ ਕਾਫੀ ਸੰਗਤਾਂ ਦੇ ਬੈਠਣ ਲਈ ਯੋਗ ਪ੍ਰਬੰਧ ਕੀਤੇ ਆ, ਪਾਣੀ ਦੀ ਸੇਵਾ ਵਾਸਤੇ ਲੱਸੀ ਬਾਟੇ ਦੀ ਸੇਵਾ। ਮਤਲਬ ਕਿ ਇੱਥੋਂ ਸੰਗਤ ਪਹਿਲਾ ਲੰਗਰ ਸ- ਇੱਥੋਂ ਸਟਾਰਟ ਹੋਣਾ ਕੈਲੇ ਕਾ ਚਾਹ ਪਕੌੜਿਆਂ ਦਾ ਤੇ ਫਿਰ ਅੱਗੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਪਕਵਾਨ ਸੰਗਤਾਂ ਵਾਸਤੇ ਉਹ ਵੱਡੀ।
ਇਸ ਵਾਰ ਇਸ ਵਾਰ ਇੰਟਰਨੈਸ਼ਨਲ ਜਿਹੜੇ katha vachak ਜਾਂ ਕਿ ਇੰਟਰਨੈਸ਼ਨਲ ਕੀਰਤਨੀ ਆ ਰਹੇ ਨੇ, ਕਿ ਕੀ ਕਿਵੇਂ ਦੇਖਦੇ ਹੋ?
ਵੇਖੋ ਜੀ, katha vachak ਜਿਹੜੇ ਆਉਣੇ ਆ, ਇਹ ਨੌਜਵਾਨਾਂ ਨੂੰ ਇੱਕ ਸੇਧ ਮਿਲਦੀ ਆ ਤੇ ਪ੍ਰਚਾਰ ਵੀ ਸੁਣਨ ਨੂੰ ਮਿਲਦਾ ਵਾ ਤੇ ਵੱਡੇ ਵੱਡੇ katha vachਕ ਆ ਰਹੇ ਆ, ਢੱਡਰੀਆਂ ਵਾਲੇ ਵੀ ਸ਼ਾਇਦ ਉਹ ਵੀ ਆ ਰਹੇ ਆ ਤੇ ਸੰਗਤਾਂ ਦਾ ਕਾਫੀ ਜੋੜ ਆ। ਤੇ
ਕਿੰਨੀ ਕਿੰਨੀ ਮਤਲਬ ਵੱਡੀ ਤਾਦਾਦ ਦੇ ਵਿੱਚ ਸੰਗਤ ਪਹੁੰਚੀ ਗਈ ਹੈ?
ਵੇਖੋ ਜੀ, ਪੰਦਰਾਂ ਅਕਤੂਬਰ ਦੀ ਬਰਸੀ ਲੰਘ ਕੇ ਗਈ ਹੈ, ਜਿਹੜੇ ਸੰਤ ਬਾਬਾ ਬੁੱਧ ਸਿੰਘ ਹੋਣਾ ਉਹਨਾਂ ਦੇ ਪੁੱਤਰ ਅਹ, ਅਹ, ਪੋਤਰਾ ਜੀ ਨੇ ਮਨਾਈ ਆ, ਉੱਥੇ ਵੀ ਕਾਫੀ ਸੰਗਤ ਸੀ ਤੇ ਇੱਥੇ ਵੀ ਸੰਗਤ ਨੈਚੁਰਲੀ ਸੰਗਤ ਵੱਧਦੀ ਆ ਹਰ ਸਾਲ ਦੀ ਤਰ੍ਹਾਂ।
ਇਹ ਪੰਜ ਲੱਖ ਤੋਂ ਪਲੱਸ ਹੀ ਚੱਲਦੀ ਹੈ ਜੀ। ਇਹ ਹਰ ਸਾਲ ਜਿਹੜੀ ਹੈ ਸੰਗਤ ਕੋਈ ਪੰਜਾਹ ਹਜ਼ਾਰ ਦੇ ਕਰੀਬ ਦਾ
ਪ੍ਰਸ਼ਾਸਨ ਪ੍ਰਸ਼ਾਸਨ ਵੱਲੋਂ ਕਿੱਦਾਂ ਦੇ ਪ੍ਰਬੰਧ?
ਪ੍ਰਸ਼ਾਸਨ ਪ੍ਰਸ਼ਾਸਨ ਵੱਲੋਂ ਵੀ ਯੋਗ ਪ੍ਰਬੰਧ ਕੀਤੇ ਗਏ ਆ।
ਵਾਧਾ ਹੁੰਦਾ ਹੀ ਹੁੰਦਾ ਜੀ।
ਅਜੇ ਤੇ ਫਿਲਹਾਲ ਕੁਛ ਨਹੀਂ, ਕੱਲ ਤੋਂ ਪਤਾ ਲੱਗੇਗਾ ਪ੍ਰਸ਼ਾਸਨ।
ਹਾਂਜੀ ਹਾਂਜੀ ਭਾਈ, ਟੋਨੀ ਭਾਜੀ, ਟੋਨੀ ਡੈਕੋਰੇਸ਼ਨ ਦੇ ਨਾਂ ਤੇ ਦੁਕਾਨ ਆ।
ਇਹ ਭਾਜੀ ਕਿੰਨੀ ਜਿਹੜੀ ਗੁਰਦੁਆਰਾ ਨੂੰ ਸਾਰਾ ਲੱਗ ਗਿਆ ਜਿਹੜਾ ਕਿਹੜੇ ਕਿਹੜੇ ਲੱਗਾ?
ਇਹ ਭਾਜੀ ਘੱਟੋ ਘੱਟ ਵੀ ਬਾਰਾਂ ਸੌ ਦਰਜਨ ਲੱਗ ਗਿਆ ਮਾਲ। ਹੁਣ ਪੰਜ ਸੌ ਦਰਜਨ ਜਿਹੜਾ ਵਾ ਫੁੱਲ ਲੱਗ ਗਿਆ ਭਾਜੀ ਹਰ ਵੈਰਾਈਟੀ ਦਾ, ਪੰਜ ਸੌ ਦਰਜਨ ਬਸਟੀਰੀਆ ਲੱਗਾ ਤੇ ਪੰਜ ਸੌ ਦਰਜਨ ਪੱਤਾ ਲੱਗ ਗਿਆ ਸਰ।
ਕਿੰਨ ਕਿੰਨਾ ਸਮਾਂ ਲੱਗ ਗਿਆ ਕੁੱਲ, ਕਿੰਨੇ ਦਿਨ?
ਸਮਾਂ ਸਰ ਅਸੀਂ ਲੱਗੇ ਆ ਘੱਟੋ ਘੱਟ ਵੀ ਚੌਦਾਂ ਤਰੀਕ ਦੇ ਲੱਗੇ ਆ ਜੀ। ਕੱਲ੍ਹ ਤੀਕਾ ਖਤਮ ਹੋਣਾ, ਤੇਈ ਤਰੀਕ ਬਾਰਾਂ ਵਜੇ ਤੀਕਾ ਖਤਮ ਹੋਣਾ ਸਰ। ਹਾਂਜੀ ਹਾਂਜੀ।
ਮੇਨ ਜਿਹੜੇ ਜ਼ਿਆਦਾ ਜਿਹੜੇ ਸਜਾਵਟ ਵਾਲੇ ਫੁੱਲ ਨੇ, ਉਹ ਕਿੱਥੇ ਕਿੱਥੇ ਇਸਤੇਮਾਲ ਹੋਏ?
ਜ਼ਿਆਦਾ ਜਿਹੜੇ ਮੇਨ ਹਾਈ ਲੈਵਲ ਦੇ ਆ ਸਰ, ਉਹ ਵਾਲੇ ਮੇਨ ਜਿੱਦਾਂ ਦਰਬਾਰ ਦੇ ਕੋਲ ਹੈ, ਬਾਬਾ ਜੀ ਦਾ ਜਿਹੜਾ ਗ੍ਰੰਥ ਸਾਹਿਬ ਆ ਉਹਦੇ ਕੋਲ ਹੈ, ਜਿਹੜੇ ਜ਼ਿਆਦਾ ਯੂਜ਼ ਹੋਣੇ ਆ ਵਧੀਆ ਵਾਲੇ। ਜਿਹੜੇ ਉੱਤੋਂ ਥੋੜੇ ਵਧੀਆ ਵਾ ਉਹ ਮਤਲਬ ਕਿ ਪਿੱਛੇ ਜ਼ਿਆਦਾ ਜਾਂਦੇ।
ਕਿੰਨੇ ਮਤਲਬ ਕੁੱਲ ਜਿਹੜੇ ਬੰਦੇ ਜਿਹੜੇ ਇਸ ਨੂੰ ਸੇਵਾ ਨੂੰ ਜਿਹੜਾ ਨਾਮ ਧਰਮ ਚਾਰ ਦਿਨ ਜੁੜੇ ਹੋਏ ਨੇ?
ਹਾਂਜੀ,
ਕਿੰਨੇ ਬੰਦੇ ਜਿਹੜੇ ਲੱਗੇ ਹੋਏ ਨੇ ਤੁਹਾਡੇ?
ਇਸ ਟਾਈਮ ਸੋਲਾਂ ਬੰਦੇ ਲੱਗੇ ਹੋਏ ਸਰ। ਸੋਲਾਂ ਬੰਦੇ ਡੇਲੀ ਚੌਦਾਂ ਤਰੀਕ ਤੋਂ ਲੱਗੇ ਪਏ ਆ, ਕੱਲ੍ਹ ਤੀਕਾਂ ਤੇ ਲੱਗੇ ਰਹਿਣਾ ਸਰ, ਦਿਨ ਰਾਤ ਦਿਨ ਰਾਤ, ਇਹ ਵੀ ਨਹੀਂ ਦਿਨ ਦਿਨ ਦਾ ਨਹੀਂ, ਰਾਤ ਅਸੀਂ ਡੇਲੀ ਗਿਆਰਾਂ ਬਾਰਾਂ ਵਜੇ ਤੱਕ ਕੰਮ ਕਰਦੇ ਆ ਜੀ।
ਮੇਰੇ ਖਿਆਲ ਨਾਲ ਇਹ ਕੱਲ੍ਹ ਤੋਂ ਜਿਹੜਾ ਆਪਣਾ ਸਮਾਗਮ ਜਿਹੜਾ ਸਟਾਰਟ ਹੋਇਆ, ਅੱਜ ਜਿਹੜਾ ਮਤਲਬ ਪੂਰੀ ਜਿਹੜੀ ਹੋ ਜਾਊਗੀ।
ਹਾਂਜੀ, ਕੱਲ੍ਹ ਤੋਂ ਸਮਾਗਮ ਸਟਾਰਟ ਆ ਰਾਤ, ਅੱਜ ਕੱਲ੍ਹ ਬਾਰਾਂ ਵਜੇ ਤੱਕ ਰੈਡੀ ਹੋ ਜਾਏਗਾ ਸਰ।
ਸਰ, ਮੇਰਾ ਨਾਮ ਸਾਜਨ ਮਹਿਰਾ ਜੀ।
ਕਿਹੜਾ ਬਾਬਾ ਜੀ ਦਾ ਤੁਹਾਡੀ ਸੇਵਾ ਜਿਹੜੀ ਕਰਦੇ ਨਿਭਾ ਰਹੇ ਇੱਥੇ?
ਸਰ, ਆਪਾਂ ਫਲੈਕਸ ਬੋਰਡ ਦੀ ਸੇਵਾ ਕਰ ਰਹੇ ਹਾਂ ਜੀ।
ਕਿ ਕਿੰਨੇ ਫਲੈਕਸ ਬੋਰਡ ਜਿਹੜੇ ਨੇ ਸਾਰੇ ਲਗਾ ਰਹੇ ਹੋ?
ਇਹ ਸੌ ਤੋਂ ਪਲੱਸ ਬੋਰਡ ਹੈਗੇ ਜੀ।
ਸੌ ਤੋਂ ਪਲੱਸ। ਇਹਦੇ ਜਿਹੜੇ ਹਾਂ ਆਪਣੇ ਜਿੱਥੇ ਬਾਬਾ ਜੀ ਦੇ ਸਮਾਗਮ ਹੈ, ਇੱਥੇ ਕਿੰਨੇ ਜਿਹੜੇ ਕੁੱਲ ਐਡਜਸਟ ਹੋਣੇ?
ਸਰ, ਫਿਲਹਾਲ ਦਸ ਤੋਂ ਬਾਰਾਂ ਫਲੈਕਸਾਂ ਟੋਟਲ ਲਾ ਦੀਆਂ ਸੀ ਪੰਡਾਲ ਦੇ ਵਿੱਚ ਤੇ ਬਾਕੀ ਆ ਚੱਲ ਰਹੀਆਂ ਫਲੈਕਸਾਂ। ਹਾਂਜੀ ਹਾਂਜੀ
ਬਾਕੀ ਜਿੱਧਰੋਂ ਸੰਗਤ ਨੇ ਆਉਣਾ, ਉਧਰ ਵੀ ਜਿਹੜੀਆਂ ਸਾਰੀਆਂ ਲੱਗੀਆਂ।
ਹਾਂਜੀ ਹਾਂਜੀ ਫਰੰਟ ਤੋਂ ਲੈ ਕੇ ਪੂਰੇ ਐਂਟਰੀ ਤੱਕ ਸਾਰਾ। ਹਾਂਜੀ।
ਕਿੰਨੇ ਦਿਨਾਂ ਦੇ ਵਿੱਚ ਜਿਹੜਾ ਇਹ ਸੇਵਾ ਜਿਹੜੀ ਤੁਸੀਂ ਪੂਰੀ ਕਰਤੀ?
ਇਹ ਦੋ ਦਿਨ ਹੋ ਗਏ ਸਾਨੂੰ ਇੱਥੇ ਕੰਮ ਕਰਦੇ ਹੋਏ ਨੂੰ ਤੇ ਬਾਕੀ ਸਾਡੀ ਰੌਣਕ ਵਾਲਾ ਲੈਬ ਬਟਾਲਾ ਤੋਂ ਅਸੀਂ ਆਏ ਜੀ ਤੇ ਉੱਥੋਂ ਅਸੀਂ ਪ੍ਰਿੰਟਿੰਗ ਕਰਕੇ ਲਿਆਂਦੀ।
ਇਹ ਜਿਹੜੀ ਜੁਆਇਨਿੰਗ ਇੱਥੇ ਆ ਗਈ ਕਿਤੇ ਜਾਂ ਉੱਥੋਂ ਲਿਜਾ ਕੇ ਤੁਸੀਂ ਜੋੜ ਕੇ ਲਿਆਂਦੇ?
ਨਹੀਂ, ਉੱਥੇ ਪ੍ਰਿੰਟਿੰਗ ਹੋਈ ਹੈ ਸਾਡੀ ਬਟਾਲਾ 'ਚ ਤੇ ਸਾਡੀ ਇੱਥੇ ਹੁਣ ਫਿਟਿੰਗ ਚੱਲ ਰਹੀ ਹੈ।
ਫਿਟਿੰਗ ਇੱਥੇ ਆ ਗਈ।
ਹਾਂਜੀ ਹਾਂਜੀ।
ਇਹ ਸਾਰੀਆਂ ਬਾਬਾ ਜੀ ਦੇ ਇੱਕੋ ਹੀ ਜਾਂ ਕੇ ਅਲੱਗ-ਅਲੱਗ ਜਿਹੜੇ ਨੇ ਦ੍ਰਿਸ਼ ਨੇ ਬਾਬਾ ਜੀ ਦੇ?
ਨਹੀਂ, ਅਲੱਗ ਅਲੱਗ ਹੈਗੇ ਜੀ। ਹਾਂਜੀ ਹਾਂਜੀ।
ਮਤਲਬ ਸਭ ਪੁਰਾਣੀਆਂ ਬਾਬਾ ਜੀ
ਜਿਵੇਂ ਪੁਰਾਣੀਆਂ ਤਸਵੀਰਾਂ ਹੈਗੀਆਂ, ਦੇਖੋ ਆ ਬਾਬਾ ਜੀ, ਠੀਕ ਹੈ ਜੀ।
ਆਹ ਦੇਖੋ, ਸਾਰੇ ਬਾਬਾ ਜੀ ਦੇ ਅਲੱਗ-ਅਲੱਗ ਤਸਵੀਰਾਂ ਹੈਗੀਆਂ ਜੀ।
ਤੇ ਜਿਹੜੇ ਬਾਹਰ ਜਿਹੜੇ ਤੁਹਾਡੇ ਲੱਗੇ ਨੇ ਕੰਟੇ ਲੱਗੇ ਨੇ, ਲੱਗੇ ਦੂਜੇ ਲੱਗੇ ਨੇ, ਉਹਨਾਂ ਵੱਲੋਂ ਵੀ ਜਿਹੜਾ ਸੇਵਾ ਚੱਲ ਰਹੀ ਹੈ ਤੇ ਬਾਹਰ?
ਹਾਂਜੀ, ਸਾਨੂੰ ਬਸ ਆਪਣੇ ਦਾ ਹੀ।
ਨਹੀਂ, ਬਾਹਰ ਜਿਹੜੇ ਤਸਵੀਰਾਂ ਜਿਹੜੇ ਤੁਹਾਡੀ ਟੀਮ ਵੱਲੋਂ ਜਿਹੜਾ ਬਾਹਰ ਲੱਗੇ ਦਾ ਉਹ ਕੰਮ ਚੱਲ ਰਿਹਾ?
ਹਾਂਜੀ ਹਾਂਜੀ, ਉਹ ਵੀ ਚੱਲ ਰਿਹਾ ਜੀ।
ਉਹ ਵੀ ਚੱਲ ਰਿਹਾ।
ਜੀ ਸਰ ਜੀ।
ਸੌ ਤੋਂ ਪਲੱਸ ਲੱਗੇਗੀ ਸਾਰੀ?
ਪਲੱਸ, ਹਾਂਜੀ ਹਾਂਜੀ
ਮਤਲਬ ਇਹ ਇਕੱਲੀ ਕਿਹਾਲ ਆ ਕਿੰਨੀਆਂ ਲ- ਮੈਂ ਦੱਸੀਆਂ ਦਸ ਤੋਂ ਬਾਰਾਂ ਕਿੰਨੀਆਂ ਦੱਸੀਆਂ?
ਹਾਂਜੀ ਹਾਂਜੀ, ਦਸ ਤੋਂ ਬਾਰਾਂ।
ਬਾਕੀ ਜਿਹੜੀ ਸਾਈਡਾਂ ਤੇ ਜਿਹੜੀਆਂ ਮਤਲਬ ਜਦੋਂ ਸੰਗਤ ਨੇ ਆਉਣਾ ਵਾ, ਉਹ ਉੱਧਰਲੀ ਸਾਈਡ ਤੇ ਉਹ ਅਲੱਗ ਲੱਗਣੀ, ਉਹ ਵੀ ਇਸੇ ਬ- ਬਾਬਾ ਜੀ ਪੁਰਾਣੀ ਕਿ ਜਾਂ ਹੋਰ ਲੱਗ ਰਹੀ ਹੈਗੀ?
ਹਾਂਜੀ ਹਾਂਜੀ, ਉਹ ਅਲੱਗ ਲੱਗਣੀ। ਹਾਂਜੀ ਹਾਂਜੀ ਹਾਂਜੀ। ਨਹੀਂ, ਉਹ ਸਵਾਗਤ ਵਾਲੀਆਂ ਲੱਗ ਰਹੀਆਂ ਜੀ।
ਸਵਾਗਤ ਵਾਲੇ ਲੱਗੇ।
ਹਾਂਜੀ ਹਾਂਜੀ।
ਜਿਹੜੇ ਇਹ ਜਿਹੜੇ ਉੱਪਰ ਜਿਹੜੇ ਬੈਨਰ ਬਣੇ ਨੇ, ਇਹ ਵੀ ਤੁਹਾਡੇ ਬਣੇ ਨੇ?
ਇਹ ਸਾਡੇ ਬਣੇ ਹੋਏ ਜੀ। ਹਾਂਜੀ ਹਾਂਜੀ ਹਾਂਜੀ, ਵੀਹ ਬਾਏ ਦੋ ਦੇ ਬਣੇ ਹੋਏ ਜੀ।
ਇਹ ਜਿਹੜੇ ਤਾਂ ਜਿਹੜੇ ਉੱਪਰ ਬਣੇ।
ਹਾਂਜੀ ਹਾਂਜੀ
ਇੱਦਾਂ ਦੇ ਪਹਿਲਾਂ ਵੀ ਜਿਹੜੇ ਕਾਰਜ ਜਿਹੜੇ ਵੱਡੇ ਜਿਹੜੇ ਸਮਾਗਮ ਤੁਹਾਡੇ ਵੱਲੋਂ ਮਤਲਬ ਸਾਰੀ ਪਹੁੰਚ ਕੀਤੀ ਜਾਂਦੀ ਹੈ?
ਹਾਂਜੀ ਹਾਂਜੀ।
ਹੋਰ ਵੀ ਇੱਦਾਂ ਦੇ ਕਿੱਦਾਂ ਦੇ ਵੱਡੇ ਵੱਡੇ ਕਾਰਜ ਜਿਹੜੇ ਤੁਸੀਂ ਮਤਲਬ ਜਿੱਥੇ ਸਮਾਗਮ ਨਿਭਾਈਏ ਨੇ ਇੱਥੇ ਗੁਰਦਾਸਪੁਰ ਦੇ ਹੋਰ ਵੀ ਕਿਹੜੇ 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 ਸਮਾਗਮ ਲੱਗੇ?
ਸਮਾਗਮ ਦਾ ਸੇਖਵਾਂ ਬਾਬਾ ਜੀ ਦਾ, ਸੇਖਵਾਂ ਜੀ ਦਾ ਪ੍ਰੋਗਰਾਮ ਹੁੰਦਾ ਆ, ਕਾਲਾ ਬਾਬਾ ਜੀ ਦਾ।
ਹਾਂਜੀ, ਉੱਥੇ ਵੀ।
ਹਾਂਜੀ, ਉਹ ਉੱਥੇ ਵੀ ਹੋ ਕੇ ਆਏ ਜੀ। ਹਾਂਜੀ, ਬਾਕੀ ਜਿੱਥੋਂ ਦਾ ਸਾਨੂੰ ਆਰਡਰ ਵਗੈਰਾ ਮਿਲ ਜੇ, ਆਪਾਂ ਜ਼ਰੂਰ ਜਾਈਦਾ ਜੀ।
ਇਹ ਜਿੱਦਾਂ ਮਤਲਬ ਲੋਕਲ ਜਿੱਦਾਂ ਹੋਰ ਅਹ, ਬਣਾਉਂਦੇ ਨੇ ਲੋਕ, ਜਿੱਦਾਂ ਮਤਲਬ ਵਿਜ਼ਿਟਿੰਗ ਕਾਰਡ ਜਿੱਦਾਂ ਬਣਾਉਂਦੇ ਦੁਕਾਨਾਂ ਵਾਲੇ ਬਣਾਉਂਦੇ, ਉਹ ਵੀ ਸਾਰਾ ਤੁਹਾਡੇ ਕੋਲ ਹੀ ਆਉਂਦਾ ਹੋਊਗਾ?
ਸਾਡੇ ਕੋਲ ਸਰ, ਹਾਂਜੀ ਹਾਂਜੀ, ਫੋਟੋਗ੍ਰਾਫਰੀ ਤੋਂ ਲੈ ਕੇ ਪਲੱਸ ਜਿੰਨਾ ਵੀ ਆਪਣਾ ਸਾਰਾ ਫਲੈਕਸ ਦਾ, ਆਰਟ ਦਾ ਜਿੰਨਾ ਵੀ ਕੰਮ ਹੈਗਾ।
ਫਿਰ ਇੱਕ ਵਾਰੀ ਆਪਣਾ ਫਿਰ ਫਿਰ- ਫਿਰ ਇੱਕ ਵਾਰੀ ਆਪਣਾ ਐਡਰੈਸ ਬੋਲ ਦਿਓ ਤੇ ਅਹ, ਦੱਸ ਦਿਓ ਆਪਣੀ ਲੈਬ ਦਾ ਨਾਮ ਦੱਸ ਦਿਓ,
ਸਾਡੀ ਰੌਣਕ ਕਲਰ ਲੈਬ ਬਟਾਲਾ ਦੇ ਵਿੱਚ ਆ, ਬੱਸ ਸਟੈਂਡ ਦੇ ਕੋਲ, ਮੈਟਰੋ ਹੋਟਲ ਦੀ ਬੈਕ ਸਾਈਡ। ਠੀਕ ਹੈ ਜੀ।
ਕੋਈ ਕਨੈਕਟ ਨੰਬਰ ਕੋਈ ਬੋਲ ਦਿਓ।
ਕੰਟੈਕਟ ਨੰਬਰ ਹੈਗਾ ਛਿਆਨਵੇਂ ਚਾਰ ਸੌ ਅਠਾਹਠ ਪਚਵੰਜਾ ਤਿੰਨ ਪਚਵੰਜਾ। ਇਹ ਸਾਡੇ ਓਨਰ ਨੇ ਵਿਜੇ ਸੋਨੀ ਜੀ, ਤੇ ਮੇਰਾ ਨਾਮ ਹੈ ਸਾਜਨ ਮਹਿਰਾ ਤੇ ਮੇਰਾ ਨੰਬਰ ਹੈ ਪਚਾਸੀ ਪੰਜ ਸੱਤਰ ਤੇ ਸਤੱਤਰ ਨੌ ਸੌ ਸੱਠ।
ਵੀ ਇਹ ਜਿਹੜੀਆਂ ਤਿਆਰੀਆਂ ਨੇ ਕਿਸ ਸੰਬੰਧ ਵਿੱਚ ਹਨ,
ਇਹ ਸੰਤ ਬਾਬਾ ਹਜਾਰਾ ਸਿੰਘ ਜੀ ਬ੍ਰਹਮ ਗਿਆਨੀ ਨਿੱਕੇ ਘੁੰਮਣ ਵਾਲੇ ਹੋਏ ਨੇ, ਆਪ ਜੀ ਨੂੰ ਪਤਾ ਹੈ। ਤੇ ਸੈਂਤੀਵਾਂ ਗੁਰਮਤਿ ਸਮਾਗਮ ਹੈ ਤੇ ਜੋ ਤਿਆਰੀਆਂ ਬਹੁਤੀਆਂ ਮੁਕੰਮਲ ਕੀਤੀਆਂ ਗਈਆਂ ਇੱਥੋਂ ਦੀਆਂ। ਤੇ
ਕਿ- ਕਿੰਨੀਆਂ ਮਤਲਬ ਲੰਗਰ ਦੀਆਂ ਜਿਹੜੇ ਇੱਥੇ ਮਤਲਬ ਤਿਆਰ
ਲੰਗਰ ਤੇ ਇੱਥੇ ਬੇਅੰਤ ਵਾ ਜੀ।
ਕਿੰਨੀਆਂ?
ਬਾਕੀ ਜੇ ਗੁਰਦੁਆਰੇ ਪ- ਵੇਖੋ ਤੁਸੀਂ ਆ ਤੁਹਾਡੇ ਸਾਹਮਣੇ ਵੀਹ ਚੁੱਲ੍ਹੇ ਆ ਜੀ, ਤੇ ਇਹ ਤੇ ਇੱਕ ਬੋਇਲਰ ਵੱਖਰਾ ਚੱਲਣਾ, ਬਾਕੀ ਪੱਚੀ ਤੀਹ ਲੋਹਾਂ ਚੱਲਣੀਆਂ। ਸੰਗਤ ਕਾਫੀ ਜ਼ਿਆਦਾ ਹੋ ਜਾਂਦੀ ਕਿਉਂਕਿ ਇਹ ਵੀ ਚੀਜ਼ ਘੱਟ ਜਾਂਦੀ ਸਾਡੀ, ਇੰਨੀ ਜ਼ਿਆਦਾ ਸੰਗਤ ਹੋ ਜਾਂਦੀ ਹੈ।
ਇਹ ਜਿਹੜਾ ਕਿਸ ਗਰਾਊਂਡ ਦੇ ਵਿੱਚ, ਸਕੂਲ ਦੇ ਗਰਾਊਂਡ ਦੇ ਵਿੱਚ ਇਹ ਜਿਹੜਾ?
ਇਹ ਫੁੱਟਬਾਲ ਗਰਾਊਂਡ ਆ, ਹਾਕੀ ਗਰਾਊਂਡ ਆ ਜੀ ਸਾਰੀ, ਇਹ ਸਾਰੀ ਪੂਰੀ ਭਰ ਜਾਂਦੀ ਹੈ।
ਇਸ ਤੋਂ ਇਲਾਵਾ ਜਿਹੜੀ ਕਿਹੜੀ ਗਰਾਊਂਡ ਜਿਹੜੀ ਨਿਯੁਕਤ ਕੀਤੀ ਗਈ ਹੈ?
ਇਹ ਜ਼ਿਆਦਾ ਤਾਂ ਇਹੀ ਹੈ, ਇਹ ਤੋਂ ਇਹ ਤੋਂ ਇੱਕ ਪਰਲੇ ਬੰਨੇ ਗਰਾਊਂਡ ਆ ਜਿੱਥੋਂ ਸੰਗਤ ਐ ਨੂੰ ਆਉਣੀ ਆ,
ਉਹ ਮਤਲਬ ਇਹ ਸਭ ਤੋਂ ਵੱਡੀ ਇਹ ਗਰਾਊਂਡ ਹੈ?
ਵੱਡੀ ਇਹ ਗਰਾਊਂਡ ਆ।
ਵੱਡੀ ਇਹ ਗਰਾਊਂਡ ਠੀਕ।
ਹਾਂਜੀ
ਇਹਦਾ ਮਤਲਬ ਸਾਰਾ ਮਤਲਬ ਤਿਆਰੀ ਜਿਹੜੀ ਮੁਕੰਮਲ ਹੋ ਚੁੱਕੀ ਹੈ ਸਾਰੀ?
ਜੀ। ਤੇ ਇਹ ਤੋਂ ਇਲਾਵਾ ਜਿਹੜੇ ਇਹ ਤੋਂ ਇਲਾਵਾ ਲੰਗਰ ਆ, ਕੈਲੇ ਕਲਾਂ ਤੇ ਅਲੱਗ ਅਲੱਗ ਜਿੰਨੇ ਪਿੰਡ ਵਾ ਲੰਗਰ ਲਾਉਂਦੇ ਆ, ਤੁਹਾਡੇ ਸਾਹਮਣੇ ਤੁਸੀਂ ਬਾਹਰ ਵੇਖੇ ਹੀ ਹੋਣੇ ਆ, ਮਤਲਬ barsi smagam ਤੇ ਲੰਗਰ ਚੱਲਦੇ ਆ, ਕਿਉਂਕਿ ਬਾਬਾ ਜੀ ਦਾ ਪ੍ਰੇਮ ਵੇਖ ਕੇ ਲੋਕ ਬਹੁਤ ਜ਼ਿਆਦਾ ਸੰਗਤ ਆਉਂਦੀ ਇੱਥੇ।
ਫਿਰ ਕਿੰਨੀ ਪੰਗਤਾਂ ਦੇ ਬਹਿਣ ਲਈ ਜਿਹੜਾ ਸਾਰਾ ਸੰਗਤ ਦੇ ਬਹਿਣ ਲਈ ਪ੍ਰਬੰਧ ਵੀ ਸਾਰੀ ਕਰਤੀਆਂ ਕਿੱਦਾਂ ਮਤਲਬ ਫਰੰਟ
ਹਾਂ, ਪੰਗਤਾਂ ਜੀ ਹੁਣ ਤੇ ਤੁਹਾਡੇ ਸਾਹਮਣੇ ਲਗਭਗ ਬਹੁਤੀ ਤਿਆਰੀ ਹੈ, ਹੁਣ ਬਸ ਸਿਰਫ ਮੈਟ ਹੀ ਵਿਛਾਉਣੇ ਆ। ਬਾਕੀ ਤੁਹਾਡੇ ਸਾਹਮਣੇ ਆ ਜਿਹੜੀਆਂ ਬਣ ਰਿਹਾ ਵਾ ਸਾਡੇ ਸਾਹਮਣੇ ਸਾਡਾ ਪਲੇਟਫਾਰਮ,
ਮਤਲਬ ਕਿੰਨੇ ਗੇਟ ਜਿਹੜੇ ਸੰਗਤਾਂ ਲਈ ਜਿਹੜੇ ਫਰੰਟ ਜਿਹੜੇ ਮੇਨ ਰੱਖੇ ਗਏ ਨੇ?
ਗੇਟ ਸਾਹਮਣੇ ਦੋ ਆ ਜੀ, ਤੇ ਉਧਰ ਹੀ ਸੰਗਤ ਆਉਣੀ ਹੈ ਤੇ ਦੂਜੇ ਗੇਟ ਥਾਣੀ ਵਾਪਸ ਚਲੇ ਜਾਣੀ ਹੈ ਜੀ।
ਜਿਹੜੇ ਮਤਲਬ ਹੈਗੇ ਨੇ ਥੋੜ੍ਹਾ ਜਿਹਾ ਡਸਟਬਿਨਾਂ ਦਾ ਜਿਹੜਾ ਥੋੜ੍ਹਾ ਕਰਦੇ, ਉਹ ਫਿਰ ਟਰਾਲੀਆਂ ਵਿੱਚ ਨਾਲ ਨਾਲ ਸੇਵਾਦਾਰ ਕਰਨਗੇ?
ਉਹ ਵੇਖੋ ਜੀ, ਨਾਲ ਨਾਲ ਸੰਗਤ ਇੰਨੀ ਹੁੰਦੀ ਆ ਵੀ ਇੱਥੇ ਵਾਰੀ ਨਹੀਂ ਹੁੰਦੀ। ਉਹ ਸਾਹਮਣੇ ਜਿਹੜੀ ਤੁਹਾਨੂੰ ਹੋਦੀਆਂ ਦਿਖ ਰਹੀਆਂ ਨਾ ਜੀ, ਉਹ ਥਾਲੀਆਂ ਹੁੰਦੀਆਂ, ਬਹੁਤਾ ਖਲਾਰਾ ਨਹੀਂ ਇੱਥੇ, ਥਾਲੀਆਂ ਆਪਣੀਆਂ ਬਣਾ ਕੇ ਤੇ ਉਹ ਉਸੇ ਵਿੱਚ ਵਰਤਾਉਂਦੇ ਸਾਰਾ ਕੁਛ।
ਇਹ ਜਿਹੜਾ ਸਾਹਮਣੇ ਜਿਹੜਾ ਮ- ਮੰਚ ਤਿਆਰ ਹੋ ਰਿਹਾ, ਇਹ ਮਤਲਬ
ਇਹਦੇ ਵਿੱਚ ਪ੍ਰਸ਼ਾਦੇ ਰੱਖੇ ਜਾਣੇ, ਜਿੰਨੇ ਸੇਵਾਦਾਰ ਹੋਣਗੇ ਨਾ ਇੱਥੋਂ ਪ੍ਰਸ਼ਾਦੇ ਗਾੜੀ ਲੈ ਕੇ ਜਾਣਗੇ। ਹਾਂ।
ਹੁਣ ਇੱਥੋਂ ਜਿਹੜਾ ਪ- ਪ- ਬਣ ਜਾਏਗਾ, ਉੱਥੋਂ ਜਿਹੜੇ ਗਾੜੀ ਵਿੱਚ ਸੇਵਾਦਾਰ ਕਰਨਗੇ।
ਜੀ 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 ਹਾਂਜੀ।